जिंदगी की हर बाजी जीत कर मशहूर हो गए, इतना मुस्कुराए कि सारे गम दूर हो गए। अरे हम तो कांच के थे, दुनिया ने हमें फेंक दिया, और जब से कुकरेजा जी के साथ जुड़े, कोहनूर हो गए, कोहनूर हो गए, कोहनूर हो गए। ਅੱਜ ਸ਼ਿਵ ਦਾ ਵਿਆਹ ਬੰਮ ਭੋਲੇ, ਸਾਨੂੰ ਚੜ੍ਹਿਆ ਏ ਚਾਅ ਬੰਮ ਭੋਲੇ। ਆਜੋ ਨੱਚੀਏ ਤੇ ਗਾਈਏ, ਨਾਲੇ ਖੁਸ਼ੀਆਂ ਮਨਾਈਏ, ਸਿਰ ਉੱਤੇ ਸਿਹਰਾ ਲਿਆ ਭੋਲੇ ਨੇ ਸਜਾ। ਅੱਜ ਸ਼ਿਵ ਦਾ ਵਿਆਹ ਬੰਮ ਭੋਲੇ, ਸਾਨੂੰ ਚੜ੍ਹਿਆ ਏ ਚਾਅ ਬੰਮ ਭੋਲੇ। ਅੱਜ ਸ਼ਿਵ ਦਾ ਵਿਆਹ ਬੰਮ ਭੋਲੇ, ਸਾਨੂੰ ਚੜ੍ਹਿਆ ਏ ਚਾਅ ਬੰਮ ਭੋਲੇ। ਆਜੋ ਨੱਚੀਏ ਤੇ ਗਾਈਏ, ਨਾਲੇ ਖੁਸ਼ੀਆਂ ਮਨਾਈਏ, ਸਿਰ ਉੱਤੇ ਸਿਹਰਾ ਲਿਆ ਭੋਲੇ ਨੇ ਸਜਾ। ਅੱਜ ਸ਼ਿਵ ਦਾ ਵਿਆਹ ਬੰਮ ਭੋਲੇ, ਸਾਨੂੰ ਚੜ੍ਹਿਆ ਏ ਚਾਅ ਬੰਮ ਭੋਲੇ।
ਨਮਸਕਾਰ ਦੋਸਤੋ, ਮੇਰਾ ਨਾਮ ਕ੍ਰਿਸ਼ਨ ਕੁਕਰੇਜਾ, ਰਾਸ਼ਟਰੀਯ ਬਹਾਵਲਪੁਰ ਵੈਲਫੇਅਰ ਮਹਾਂ ਸੰਘ ਦਾ ਆਲ ਇੰਡੀਆ ਦਾ ਪ੍ਰੈਜ਼ੀਡੈਂਟ। ਮੈਂ ਸਭ ਤੋਂ ਪਹਿਲੇ ਸਤਿਕਾਰ ਕਰਾਂਗਾ ਰਾਜਪੁਰੇ ਦੀ ਪ੍ਰੈਸ ਦਾ। ਇੱਕ ਛੋਟੇ ਜਿਹੇ ਸੱਦੇ ਤੇ ਰਾਜਪੁਰੇ ਦੀ ਪ੍ਰੈਸ ਮੇਰੇ ਆਫਿਸ ਦੇ ਵਿੱਚ ਆਈ ਤੇ ਮੇਰਾ ਮਾਣ ਵਧਾਇਆ। ਮੈਂ ਦੋਸਤੋ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਜਾਂ ਇੱਕ ਛੋਟਾ ਜਿਹਾ ਸੁਨੇਹਾ ਤੁਹਾਡੇ ਚੈਨਲ ਰਾਹੀਂ ਮੈਂ ਦੇਣਾ ਚਾਹੁੰਦਾ। ਸ਼ੁਭਜੋਤ ਮਿਊਜ਼ਿਕ ਇੰਟਰਪ੍ਰਾਈਜ਼ਸ ਚੈਨਲ ਦੇ ਥੱਲੇ ਮਿਸਟਰ BS Bengali, ਇਹ ਕਾਫੀ ਟਾਈਮ ਤੋਂ ਭਜਨ ਗਾ ਰਹੇ ਹੈ, ਬਾਬਾ ਖਾਟੂ ਸ਼ਾਮ ਦਾ ਵੀ, ਭੋਲੇਨਾਥ ਦਾ ਵੀ, ਝੂਲੇ ਲਾਲ ਸਾਈਂ ਦਾ ਵੀ, ਔਰ ਸਾਡੀ ਬਰਾਦਰੀ ਦੇ ਵਿੱਚ ਵੀ ਇਹ ਭਜਨ ਗਾ ਰਹੇ ਹੈ। ਤੇ ਮੈਂ ਕੁਝ ਟਾਈਮ ਪਹਿਲੇ ਪੋਸਟ ਪਾਈ ਸੀ ਵੀ ਕੋਈ ਵੀ ਸ਼ਹਿਰ ਦਾ ਨਾਗਰਿਕ, ਜਨਤਾ, ਕਿਸੇ ਨੂੰ ਕਿਸੇ ਵੀ ਕਿਸਮ ਦੀ ਕੋਈ ਅਗਰ ਦਿੱਕਤ ਹੈ ਤਾਂ ਮੈਨੂੰ ਅਪਰੋਚ ਕਰੇ। ਤਾਂ ਬੰਗਾਲੀ ਸਾਹਿਬ ਨੇ ਮੈਨੂੰ 5-6 ਦਿਨ ਪਹਿਲੇ ਹੀ ਅਪਰੋਚ ਕਰਿਆ ਔਰ ਇਹਨਾਂ ਨੇ ਦੱਸਿਆ ਕਿ ਮੈਂ ਭਜਨ ਗਾਇਕ ਹਾਂ ਤੇ ਮੈਂ ਅੱਛੇ ਅੱਛੇ ਭਜਨ ਬੋਲਦਾ ਸ਼ਿਵ ਬਾਬਾ ਦੇ। ਤੇ ਮੈਂ ਇਹਨਾਂ ਦੇ ਭਜਨ ਸੁਣਿਆ ਤੇ ਮੈਨੂੰ ਇਹਨਾਂ ਦੇ ਭਜਨ ਦੇ ਵਿੱਚ ਬੜੀ ਅੱਛੀ ਆਵਾਜ਼ ਲੱਗੀ। ਤੇ ਮੈਂ ਇਹਨਾਂ ਕੋਲ ਪੁੱਛਿਆ ਵੀ ਬੰਗਾਲੀ ਸਾਹਿਬ, ਤੁਸੀਂ ਤੁਹਾਡੀ ਇੰਨੀ ਅੱਛੀ ਆਵਾਜ਼ ਦੇ ਮਾਲਕ ਹੋ, ਇੰਨੇ ਸੁਰ ਸੰਗੀਤ ਦੇ ਮਾਲਕ ਹੋ, ਵੀ ਤੁਸੀਂ ਹੁਣ ਤੱਕ ਕਿਉਂ ਨਹੀਂ ਹਾਈਲਾਈਟ ਹੋਏ? ਤਾਂ ਇਹਨਾਂ ਨੇ ਦੱਸੀ ਵੀ ਮੈਨੂੰ ਕਿਸੇ ਨੇ ਸਪੋਰਟ ਨਹੀਂ ਕਰੀ, ਮੈਂ ਸ਼ਹਿਰ ਦੇ ਬੜੇ ਲੀਡਰਾਂ ਕੋਲ ਗਿਆ ਤੇ ਮੈਨੂੰ ਅੰਦਰੋਂ ਆਵਾਜ਼ ਆਈ ਬਾਬਾ ਖਾਟੂ ਸ਼ਾਮ ਦੀ ਵੀ ਆਪਾਂ ਇਹਨਾਂ ਦੀ, ਬੰਗਾਲੀ ਸਾਹਿਬ ਦੀ ਸਪੋਰਟ ਕਰਨੀ ਹੈ। ਤੇ ਨਾਲ ਹੀ ਨਾਲ ਇਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਸ਼ਿਵਰਾਤਰੀ ਦੇ ਸ਼ਿਵ ਵਿਵਾਹ ਦਾ ਇੱਕ ਭੋਲੇਨਾਥ ਦੇ ਗੀਤ ਗਾ ਰਿਹਾ ਤੇ ਲਾਂਚ ਕਰਨਾ ਹੈ, ਤੇ ਤੁਸੀਂ ਉਹ ਪੋਸਟਰ ਰਿਲੀਜ਼ ਕਰੋ। ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਕਿ ਅੱਜ ਮੈਂ ਤੁਹਾਡੇ ਆਪਣੇ ਆਫਿਸ ਦੇ ਵਿੱਚ ਤੁਹਾਨੂੰ ਮੈਂ ਬੁਲਾਇਆ, ਪ੍ਰੈਸ ਨੂੰ ਬੁਲਾਇਆ ਤੇ ਬੰਗਾਲੀ ਸਾਹਿਬ ਦਾ ਪੋਸਟਰ ਅੱਜ ਅਸੀਂ ਰਿਲੀਜ਼ ਕਰ ਰਹੇ ਹਾਂ। ਤੇ ਇਹਨਾਂ ਨੇ 23 ਤਰੀਕ ਨੂੰ ਸ਼ਿਵਰਾਤਰੀ ਵਾਲੇ ਦਿਨ ਇਹ ਭਜਨ ਲਾਂਚ ਕਰਨਾ ਹੈ। ਤੇ ਮੈਂ ਰਾਜਪੁਰ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਹਿੰਦੁਸਤਾਨ ਦੀ ਜਨਤਾ ਨੂੰ ਇਹ ਵੱਧ ਤੋਂ ਵੱਧ ਰਿਕੁਐਸਟ ਕਰਾਂਗਾ, ਅਪੀਲ ਵੀ ਕਰਾਂਗਾ, ਹੱਥ ਜੋੜ ਕੇ ਬੇਨਤੀ ਵੀ ਕਰਾਂਗਾ ਕਿ ਤੁਸੀਂ ਸਾਰੇ ਇਹਦੇ ਭਜਨ ਨੂੰ ਲਾਈਕ ਕਰੋ, ਇਹਦੇ ਭਜਨ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਇਹਦਾ ਹੌਸਲਾ ਵਧੇ ਔਰ ਇਹ ਵੱਧ ਤੋਂ ਵੱਧ ਭੋਲੇਨਾਥ ਦੇ, ਖਾਟੂ ਸ਼ਾਮ ਦੇ ਤੇ ਝੂਲੇ ਲਾਲ ਸਾਈਂ ਦੇ ਇਹ ਭਜਨ ਹੋਰ ਵੀ ਗਾ ਸਕੇ। ਔਰ ਸਾਨੂੰ ਐਸੇ ਬੰਗਾਲੀ ਵਰਗੇ ਗਾਇਕ ਦੀ ਲੋੜ ਹੈ ਔਰ ਅਸੀਂ ਦਿਲੋਂ ਇਹਨਾਂ ਦੀ ਸਪੋਰਟ ਦੇ ਵਿੱਚ ਖੜ੍ਹੇ ਹਾਂ। ਤੇ ਮੈਂ ਹੱਥ ਜੋੜ ਕੇ ਤੁਹਾਨੂੰ ਫਿਰ ਬੇਨਤੀ ਕਰ ਰਿਹਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜਾ ਇਹ ਭਜਨ ਰਿਲੀਜ਼ ਕਰਨ ਜਾ ਰਹੇ ਹਾਂ, ਤਾਂ ਕਿ ਇਸ ਬੰਗਾਲੀ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਸੰਘਰਸ਼ ਇਹਨਾਂ ਨੇ ਕੱਟਿਆ, ਉਹ ਸੰਘਰਸ਼ ਤੁਹਾਡੀ ਕਿਰਪਾ ਦੇ ਨਾਲ, ਜਨਤਾ ਦੀ ਕਿਰਪਾ ਦੇ ਨਾਲ ਇਹਦਾ ਸੰਘਰਸ਼ ਪੂਰਾ ਹੋਵੇ ਔਰ ਇਹ ਅੱਗੇ ਵੱਧ ਚੜ੍ਹ ਕੇ ਉਸ ਮਾਲਕ ਦੇ ਗੁਣਗਾਨ ਗਾ ਸਕੇ। ਮੈਂ ਅੱਜ ਹੀ ਬੰਬੇ ਬਾਲੀਵੁੱਡ ਦੇ ਡਾਇਰੈਕਟਰ ਮੇਰੇ ਤਿੰਨ ਚਾਰ ਦੋਸਤ ਹੈ, ਮੈਂ ਉਹਨਾਂ ਨਾਲ ਗੱਲ ਕੀਤੀ ਹੈ ਔਰ ਇਹਨਾਂ ਦੇ ਬੰਗਾਲੀ ਸਾਹਿਬ ਦੇ ਭਜਨ ਲਿੰਕ ਮੈਂ ਉਹਨਾਂ ਨੂੰ ਭੇਜਿਆ ਤੇ ਉਹਨਾਂ ਨੇ ਬੜੀ ਜਲਦੀ ਇਹ ਕਿਹਾ ਵੀ ਆਵਾਜ਼ ਬਹੁਤ ਸ਼ਾਨਦਾਰ ਹੈ ਬੰਗਾਲੀ ਸਾਹਿਬ ਦੀ ਔਰ ਮਿਊਜ਼ਿਕ ਸਿਸਟਮ ਜਿਹੜਾ ਹੈ ਉਹ ਸਿਰਫ ਬੰਬੇ ਹੀ ਵਧੀਆ ਹੈ, ਪੰਜਾਬ ਦੇ ਵਿੱਚ, ਹਰਿਆਣਾ, ਦਿੱਲੀ ਦੇ ਵਿੱਚ ਨਹੀਂ ਹੈ। ਤੇ ਅਸੀਂ ਬੜੀ ਜਲਦੀ ਤੁਹਾਨੂੰ ਕੁਕਰੇਜਾ ਜੀ ਕਾਲ ਕਰਾਂਗੇ ਤੇ ਤੁਸੀਂ ਬੰਗਾਲੀ ਸਾਹਿਬ ਨੂੰ ਲੈ ਕੇ ਬੰਬੇ ਆਓ ਤੇ ਅਸੀਂ ਉੱਥੇ ਉਹਨਾਂ ਦਾ ਭਜਨ ਲਾਂਚ ਕਰਾਂਗੇ। ਤੇ ਮੈਨੂੰ ਪੂਰੀ ਉਮੀਦ ਹੈ ਆਪਣੇ ਬਾਬਾ ਖਾਟੂ ਸ਼ਾਮ ਦੇ, ਔਰ ਮੈਨੂੰ ਉਮੀਦ ਹੈ, ਉਮੀਦ ਨਹੀਂ, ਵਿਸ਼ਵਾਸ ਵੀ ਹੈ ਆਪਣੀ ਜਨਤਾ ਦੇ, ਆਪਣੇ ਲੋਕਾਂ ਦੇ ਕਿ ਉਹ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਔਰ ਵੱਧ ਤੋਂ ਵੱਧ ਇਹਦੀ ਸਪੋਰਟ ਕਰਨਗੇ। ਧੰਨਵਾਦ।